ਹਲਤ ਪਲਤ ਦੁਏ ਲੇਹੁ ਸਵਾਰ, ਰਾਮ ਨਾਮ ਅੰਤਰ ਉਰ ਧਾਰ।
ਹਲਤ ਪਲਤ ਦੋਇ ਲਿਓ ਸਵਾਰ, ਆ ਲੋਕ ਵੀ ਸਵਾਰ ਲੋ। ਹਲਤ ਹਲਤ ਉਹ ਲੋਕ ਆ ਜਿੱਥੇ ਹਿੱਲ ਚੱਲ ਮਾਇਆ ਡੋਲਣੀ।
ਹਿਲ ਜੁਲ ਹਿਲ ਜੁਲ।
ਹਲਤ ਜਿਹੜਾ ਹਿਲਦਾ,
ਹਲਤ ਪਲਤ
ਪਲਤ ਉਹ ਜਿਹੜਾ ਥੇਰਾ ਉਹ ਪਰਲੋਕ ਹੈ। ਹਲਤ ਪਲਤ ਜਿੱਥੇ ਡੋਲਦਾ ਮਨ ਉਹ ਹਲਤ ਹੈ, ਜਿਹੜਾ ਚਿੱਤ ਅਡੋਲ ਹੈ ਉਹ ਪਲਤ ਹੈ।
ਦੁਏ ਲੇਹੋ ਸਵਾਰ,
ਇਹ ਦੋਵੇਂ ਸੰਭਾਲ ਲੋ, ਦੋਹਾਂ 'ਚ ਨੁਕਸ ਹੈ। ਇਹਦਾ ਮਤਲਬ ਹੈ ਪਲਤ ਵਿੱਚ ਵੀ ਨੁਕਸ ਹੈ, ਉਹ ਚ ਹੋਂ ਹੈ ਚ ਮੈਂ। ਹਲਤ ਪਲਤ ਦੋਏ ਲਿਓ ਸਵਾਰ, ਚਿੱਤ ਅਰ ਮਨ ਦੋਏ ਸਵਾਰ ਲੋ, ਆਏ ਮਤਲਬ
ਜਿਹਦੇ ਅਰਥ ਆਪਾਂ ਦੂਜੇ ਕਰਦੇ ਤੇ ਪਤਾ ਉਹਦਾ ਕੀ ਸਵਾਲ ਉਹਦਾ ਸਿਮਰਿਆ ਬਈ ਸੱਚਖੰਡ ਜੇ ਪਲਤ
ਉਹਦਾ ਸਮਝਿਆ ਉਹਦਾ ਕੀ ਹੈ ਸੰਭਾਲਣਾ।
ਦੋ।
ਤਾਂ ਉਹ ਉਹ ਤਾਂ ਫਿਰ ਵਿਗਾੜ ਦੇਣਗੇ, ਮੈਨੂੰ ਕੁਝ ਹੋਰ ਦੀਂਦਾ ਮੈਂ ਉਹ ਸੰਭਾਲ ਦੂੰ, ਦੂਏ ਨੂੰ ਹੋਰ ਦੀਂਦਾ ਉਹ ਸੰਭਾਲ ਦੂੰ,
ਗੜਬੜ ਹੋ ਜੂ, ਗੜਬੜ ਹੋ ਜੂ।
ਇਹਦਾ ਨਾਂ ਸੰਭਾਲ ਦੇਣਗੇ ਉਹਦਾ। ਹਲਤ ਪਲਤ ਦਾ ਆਪਣਾ ਹਿਰਦਾ ਜਿਹੜਾ ਨਾ, ਇਹ ਚ ਵੀ ਸਾਰਾ ਗਿਆਨ ਸਹੀ ਨਹੀਂ ਹੈ। ਉਹਨਾਂ ਮਨ ਕੀਦਾ ਉਹ ਹੰਸ ਵੀ ਹੈ ਜੋ ਪਰਮਹੰਸ ਨਹੀਂ ਹੈ, ਹੰਸ ਹੈ। ਉਹ ਚ ਹੋਂ ਤਾਂ ਹੋਂ ਵਿੱਚ ਆਇਆ, ਹੋਂ ਵਿੱਚ ਗਿਆ, ਹੋਂ ਵਿੱਚ ਖਟਿਆ, ਉਹ ਉਹਨੂੰ ਵੀ ਸੰਭਾਲਣਾ, ਉਹ ਵੀ ਸੰਭਲਣ ਵਾਲਾ। ਹਲਤ ਪਲਤ ਹੋਏ ਲਿਓ ਸਵਾਰ,
ਰਾਮ ਨਾਮ ਅੰਤਰ ਉਰ ਧਾਰ।
ਰਾਮ ਨਾਮ ਅੰਤਰ ਉਰ ਧਾਰ। ਰਾਮ ਨਾਮ ਅੰਤਰ ਉਰ ਦੇ ਵਿੱਚ, ਅੰਦਰ ਹਿਰਦੇ ਦੇ ਵਿੱਚ ਜੋ ਧਾਰਨ ਕਰੀ ਜਾਓਗੇ, ਜੋ ਜੋ Gurbani ਦੀ ਸੋਝੀ ਮੰਨੀ ਜਾਓਗੇ, ਹਿਰਦੇ ਵਿੱਚ ਧਾਰਨ ਕਰੀ ਜਾਓਗੇ, ਹਲਤ ਪਲਤ ਮਨ ਚਿੱਤ ਦੋ ਹੀ ਸਿਮਰ ਜਾਣਗੇ, ਦੋ ਹੀ ਸਮਝ ਜਾਣਗੇ। ਹਾਂਜੀ,
ਪੂਰੇ ਗੁਰ ਕੀ ਪੂਰੀ ਦਿਖਿਆ, ਜਿਸ ਮਨ ਬਸੇ ਤਿਸ ਸਾਚ ਪ੍ਰੀਖਿਆ।
ਪੂਰੇ ਗੁਰ ਕੀ ਪੂਰੀ ਦੇਖਿਆ, ਜਿਹੜਾ ਪੂਰਾ ਗਿਆਨਵਾਨ ਹੁੰਦਾ ਨਾ, ਪੂਰਾ ਗੁਰੂ ਹੁੰਦਾ ਜਿਹਦੇ ਕੋਲ ਪੂਰਾ ਗਿਆਨ ਹੋਵੇ। ਇੱਥੇ ਵਿਅਕਤੀ ਦੀ ਗੱਲ ਹੈ ਹੁਣ, ਪੂਰਾ ਗੁਰ ਗਿਆਨੀ ਪੂਰੇ ਗੁਰ ਕੀ ਹੈ ਨਾ, ਫਿਰ ਉਹਦੀ ਦੀਖਿਆ, ਪੂਰੇ ਗਿਆਨ ਨੇ ਪੂਰੀ ਦੀਖਿਆ ਦਿੱਤੀ ਹੈ, ਸਿੱਖਿਆ ਦਿੱਤੀ ਹੈ।
ਪੂਰੀ
ਦੀਖਿਆ ਜੋ ਦੱਸਿਆ ਉਹਨੂੰ ਦੀਖਿਆ ਕਹਿੰਦੇ ਨੇ। ਜੋ ਜੋ ਸੋਝੀ ਹੈ ਉਹ ਸਿੱਖਿਆ ਹੁੰਦੀ ਹੈ। ਦੀਖਿਆ ਦੱਸੀ ਹੋਈ ਗੱਲ ਦੀਖਿਆ, ਜੋ ਚ ਗਿਆਨ ਉਹ ਸਿੱਖਿਆ। ਪੂਰੇ ਗੁਰ ਕੀ ਪੂਰੀ
ਦਿਖਿਆ,
ਪੂਰੇ ਗੁਰ ਕੀ ਗੱਲ ਪੂਰੀ ਹੁੰਦੀ ਹੈ, ਉਹ 'ਚ ਕੋਈ ਕਮੀ ਨਹੀਂ ਹੁੰਦੀ। ਹਾਂ, ਜਿਸ ਮਨ ਬਸੈ,
ਜਿਸ ਮਨ ਜਿਸ ਮਨ ਬਸੇ ਤਿਸ ਸਾਚ ਪ੍ਰੀਖਿਆ।
ਜਿਹੜਾ ਜਿਹਦੇ ਮਨ ਵਿੱਚ ਵਸ ਜਾਣਾ ਪੂਰੀ ਦੇਖਿਆ, ਉਹ ਦੀ ਸੱਚ ਦੀ ਪ੍ਰੀਖਿਆ ਲਈ ਜਾਂਦੀ ਹੈ, ਬਾਕੀ ਸੱਚ ਦੀ ਪ੍ਰੀਖਿਆ 'ਚ ਬੈਠ ਹੀ ਨਹੀਂ ਸਕਦਾ ਕੋਈ।
ਜਿਸ ਮਨ ਬਸੈ।
ਜਿਹਨੇ ਸੱਚ ਦੀ ਪ੍ਰੀਖਿਆ ਦੇਣੀ ਹੈ ਨਾ, ਉਹਨੂੰ ਆ ਕੁਆਲੀਫਾਈ ਕਰਨਾ ਪੈਂਦਾ ਪਹਿਲਾਂ ਕੰਮ। ਵੀ ਕੁਆਲੀਫਾਈ ਕਰਦੇ ਨੇ ਨਾ ਪਹਿਲਾਂ ਕੁਛ, ਫਿਰ ਉਹ ਬਹਿੰਦੇ ਨੇ ਕਹਾਂ ਕੰਪੀਟੀਸ਼ਨ 'ਚ।
ਕੁਆਲੀਫਾਈ ਨਹੀਂ ਹੁੰਦਾ ਉਹ।
ਉਹਨਾਂ 'ਚ ਐਲੀਜੀਬਲ ਨਹੀਂ ਉਹ, ਉਹਨਾਂ ਦੇ ਕਾਬਲ ਨਹੀਂ ਉਹ। ਸੱਚ ਪ੍ਰੀਖਿਆ ਉਹਦੀ ਹੁੰਦੀ ਹੈ, ਸੱਚ ਦੀ ਪ੍ਰੀਖਿਆ ਗਾਹਾਂ ਜਿਵੇਂ ਭਗਤਾਂ ਦੀ ਪ੍ਰੀਖਿਆ ਹੋਈ ਹੈ। ਜਿਹਨੇ ਪੂਰੇ ਗੁਰ ਕੀ ਪੂਰੀ ਸਿੱਖਿਆ ਲਈ ਹੋਵੇ, ਸੁਣੀ ਹੋਵੇ ਅਰ ਮੰਨੀ ਹੋਵੇ,
ਦਿਖਿਆ ਦਿਖਿਆ।
ਪੂਰੇ ਗੁਰ ਕੀ ਪੂਰੀ ਦਿਖਿਆ
ਜਿਸ ਮਨ ਬਸੈ,
ਜਿਹਦੇ ਮਨ 'ਚ ਵਸ ਜਾਵੇ ਉਹਦੀ ਗਾਹਾਂ ਪ੍ਰੀਖਿਆ ਹੋਣੀ ਹੈ। ਜਿਹਦੇ ਮਨ 'ਚ ਨਹੀਂ ਵਸਦੀ ਉਹ ਤਾਂ ਉਹਦੀ ਪ੍ਰੀਖਿਆ ਕੀ ਲੈਣੀ ਹੈ, ਉਹਦੀ ਪ੍ਰੀਖਿਆ ਦੀ ਲੋੜ ਕੀ ਹੈ? ਜਿਹਦੇ ਮਨੇ ਨਹੀਂ ਵਸੀ, ਜਿਹਨੇ ਸਿੱਖਿਆ ਲਈ ਹੋਈ ਨਹੀਂ ਹੈ, ਉਹਦੀ ਪ੍ਰੀਖਿਆ ਲੈਣ ਦੀ ਲੋੜ ਕੀ ਹੈ? ਉਹਦੀ ਕੋਈ ਪ੍ਰੀਖਿਆ ਨਹੀਂ ਲਈ ਜਾਂਦੀ। ਹਾਂ,
ਮਨ ਤਨ ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਭਉ ਜਾਏ।
ਨਾ ਮਨ ਤਨ ਨਾਮ ਜਪੋ ਲਿਵ ਲਾਏ, ਮਨ ਕਰਕੇ ਤਨ ਕਰਕੇ, ਇਸ ਕਰਕੇ ਮਨ ਤਨ ਕਰਕੇ ਨਾਮ ਜਪੋ। ਇੱਕ ਮਨ ਮਨ ਹੈਗਾ ਤਨ ਚਿੱਤ ਹੈ ਪਿਛਲਾ, ਤਨ ਤਾਂ ਉਹੀ ਹੈ ਜਿੱਥੋਂ ਮਨ ਪੈਦਾ ਹੋਇਆ ਹੋਇਆ ਹੈ। ਮਨ ਅੰਗੇ ਹੈ ਉਹਦਾ, ਬਾਂਹ ਨੂੰ ਅਸੀਂ ਤਨ ਨਹੀਂ ਕਹਿ ਸਕਦੇ, ਸਾਡੇ ਤਨ ਦਾ ਅੰਗ ਹੈ ਬਾਂਹ। ਸਰੀਰ ਰਹੂਗਾ ਜੇ ਬਾਂਹ ਵੱਢੀ ਵੀ ਜਾਂਦੀ ਹੈ ਕਈ ਵਾਰ, ਬਿਨਾਂ ਬਾਹਾਂ ਤੋਂ ਬੱਚੇ ਵੀ ਪੈਦਾ ਹੋ ਜਾਂਦੇ ਨੇ, ਕਮਜ਼ੋਰ ਬਾਹਾਂ ਵਾਲੇ, ਛੋਟੀ ਛੋਟੀਆਂ ਬਾਹਾਂ ਵਾਲੇ, ਡਿਫੈਕਟ। ਸਰੀਰ ਅੱਡ ਚੀਜ਼ ਹੈ, ਬੋਡੀ ਸਾਰੀ ਬੋਡੀ ਚੋਂ ਅੰਗ ਪੈਦਾ ਹੋਏ ਨੇ, ਅੰਗ ਹੈ ਇਹ ਸਿਰਫ ਸਰੀਰ ਦਾ ਅੰਗ ਹੈ। ਇਸ ਕਰਕੇ ਮਨ ਸਰੀਰ ਦਾ ਅੰਗ ਹੈ, ਮਨ ਤਨ ਨਹੀਂ ਹੈ। ਤਨ ਚਿੱਤ ਹੈ ਜਿੱਥੋਂ ਚੀਜ਼ ਪੈਦਾ ਹੋਈ ਹੈ, ਮੂਲ ਹੈ ਜਿਹੜਾ, ਮੂਲ ਹੈ ਤਨ ਹੁੰਦਾ। ਮੂਲ ਦੇ ਵਿੱਚੋਂ ਵਾਲ ਪੈਦਾ ਹੁੰਦੇ ਨੇ, ਮੂਲ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ। ਬਾਹਾਂ ਪਹਿਲਾਂ ਛੋਟੀਆਂ ਹੁੰਦੀਆਂ, ਬੜੀਆਂ ਹੋ ਜਾਂਦੀਆਂ ਨੇ। ਮੂਲ ਚੀਜ਼ ਤਾਂ ਮਸ਼ੀਨਰੀ ਹੈ ਨਾ, ਜਿਹੜੀ ਛਾਤੀ ਹੈ ਸਾਰੀ ਇਹ। ਹਾਂਜੀ, ਮਨ ਤਨ
ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਭਉ ਜਾਏ।
ਹਾਂ, ਇਸ ਕਰਕੇ ਚਿੱਤ ਕਰਕੇ ਔਰ ਮਨ ਕਰਕੇ ਨਾਮ ਜਪੋ, ਜਾਂ ਮਨ ਤਨ ਕਰਕੇ ਕਹਿੰਦੇ ਆ ਨਾ ਨਾਮ ਜਪੋ। ਮਨ ਚਿੱਤ ਇੱਕ ਹੋ ਕੇ ਜਪੋ, ਇੱਕ ਮਨ ਹੋਏ ਇੱਕ ਚਿੱਤ।
ਲਿਵ ਲਾਏ, ਪੂਰਾ ਧਿਆਨ ਲਾ ਕੇ
ਦੁੱਖ ਦਰਦ ਮਨ ਤੇ ਭਉ ਜਾਏ।
ਦੁੱਖ ਦਰਦ ਭੈ ਮਨ ਤੋਂ ਦੂਰ ਹੋ ਜਾਂਦੀ ਹੈ ਜੇ ਏਦਾਂ ਕੋਈ ਕਰੇ। ਨਹੀਂ ਤਾਂ ਕਰਕੇ ਦੇਖ ਲਓ, ਨਹੀਂ ਤਾਂ ਜਿਵੇਂ ਕਿਹਾ ਕਰਕੇ ਦੇਖ ਲਓ, ਜੇ ਰਿਜ਼ਲਟ ਨਹੀਂ ਆਉਂਦੇ ਫਿਰ ਦੱਸੋ। ਹਾਂਜੀ,
ਸਾਚ ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੇ ਖੇਪ ਤੁਮਾਰੀ।
ਇਹਦਾ ਮਤਲਬ ਲੋਕ ਜਾਣਦੇ ਸਾਰੇ ਹੀ ਨੇ ਕਿ ਰਿਜ਼ਲਟ ਇਹੀ ਆ ਜਾਣਗੇ, ਜੇ ਕਰੀਏ ਕੋਈ ਕਰੇ ਤਾਂ ਕਰਦੇ ਹੀ ਨਹੀਂ ਕੋਈ। ਪਤਾ ਸਭ ਨੂੰ ਰਿਜ਼ਲਟ ਆਉਣਗੇ, ਪਰ ਕੋਈ ਕਰਦਾ ਨਹੀਂ ਨਾ ਹੈ। ਰਿਜ਼ਲਟ ਚਾਹੀਦੇ ਨਹੀਂ ਹੈ, Sikhi ਚਾਹੀਦੀ ਨਹੀਂ, ਜਿਹਨੂੰ ਚਾਹੀਦੀ ਉਹ ਕਰਦੇ ਨੇ। ਹਾਂਜੀ,
ਸੱਚ ਵਪਾਰ ਕਰੋ ਵਪਾਰੀ,
ਮਨ ਤਨ ਮਨ ਤਨ ਨਾਮ ਜਪੋ ਲਿਵ ਲਾਏ, ਦੁੱਖ ਦਰਦ ਮਨ ਤੇ ਹੋ ਜਾਏ।
ਭਉ ਜਾਏ।
ਇਹ ਦੁੱਖ ਦਰਦ ਔਰ ਭੈ ਮਨ ਤੋਂ ਚਲੇ ਜਾਣਗੇ ਜੇ ਕੋਈ ਲਿਵ ਲਾ ਕੇ Gurbani ਨੂੰ ਸਮਝੇ ਔਰ ਉੱਤੇ ਚੱਲੇ, ਵਸਾਵੇ ਮਨ।
ਨਾਮ ਜਪਦਾ।
ਹਾਂਜੀ,
ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੇ ਖੇਪ ਤੁਮਾਰੀ।
ਸੱਚ ਵਪਾਰ ਕਰੋ ਵਪਾਰੀ, ਸੱਚ ਦਾ ਵਪਾਰ ਕਰੋ। ਜੇ ਵਪਾਰੀ ਬਣਨਾ ਹੀ ਹੈ ਕਰੋ ਵਪਾਰੀ, ਜੇ ਵਪਾਰੀ ਬਣਨਾ ਹੈ, ਵਪਾਰੀ ਹੋਣਾ ਚਾਹੁੰਦੇ ਹੋ ਤਾਂ ਸੱਚ ਦਾ ਵਪਾਰ ਕਰੋ, ਝੂਠ ਦਾ ਕਾਹਦਾ ਕਰਨਾ? ਕਰਦੇ ਹੀ ਨੇ ਸੰਤ, ਸੱਚ ਦਾ ਕਰਦੇ ਨੇ, ਨਹੀਂ ਕਰਦੇ ਹੁਣ ਆਪਣਾ ਆਪਣਾ ਦੇਖ ਲਓ। ਦਰਗਾਹ ਨਿਭੈ ਖੇਪ ਤੁਮਾਰੀ, ਤਾਂ ਕਿ ਜਿਹੜੀ ਤੁਹਾਡਾ ਸੌਦਾ ਨਾ ਇਹ ਦਰਗਾਹ 'ਚ ਪ੍ਰਵਾਨ ਹੋ ਜਾਵੇ। ਕਿਸੇ ਦਾ ਵੀ ਸੌਦਾ ਪ੍ਰਵਾਨ ਨਹੀਂ ਹੈ ਦਰਗਾਹ ਦੇ ਵਿੱਚ, ਜਿਹੜੇ ਸੰਤ ਤੁਰੇ ਫਿਰਦੇ ਨੇ। ਦਰਗਾਹ 'ਚ ਕਿਸੇ ਦੀ ਖੇਪ ਖੇਪ ਤਾਂ ਹੈ ਦਰਗਾਹ ਦੇ ਵਿੱਚ, ਆ Gurbani ਵਾਲੀ ਖੇਪ ਦਰਗਾਹ ਨਿਭੀ ਹੋਈ ਹੈ, ਇਹਦੇ ਨਾਲ ਮਿਲਾ ਲਓ। ਉਹ ਸੈਂਪਲ ਤਾਂ ਸਾਡੇ ਕੋਲ ਹੈ, ਹਾਂ ਸੈਂਪਲ ਸਾਡੇ ਕੋਲ ਹੈ Gurbani, ਇਹਦੇ ਨਾਲ ਮਿਲਾ ਲਓ। ਇਹੋ ਜਿਹਾ ਜਿਹੜਾ ਇੱਥੇ ਵਪਾਰ ਕੀਤਾ ਹੋਇਆ ਨਾ, ਜਿਵੇਂ Gurbani ਦੱਸਿਆ ਹੋਇਆ, ਇਹਦੀ ਖੇਪ ਦਰਗਾਹ 'ਚ ਨਿਭ ਜਾਂਦੀ ਹੈ ਜਿੰਨਾ ਗਿਆਨ ਹੁੰਦਾ। ਪ੍ਰਮਾਣ ਹੈ ਦਰਗਾਹ ਦੇ ਵਿੱਚ
ਨਿਭੀ ਦਾ ਮਤਲਬ ਪਹੁੰਚ ਜਾਣਾ, ਨਿਭੀ ਦਾ ਮਤਲਬ ਹੁੰਦਾ ਪਹੁੰਚ ਜਾਣਾ, ਪ੍ਰਵਾਹ ਨਿਭੀ
ਕੀ ਨਹੀਂ ਪ੍ਰਮਾਣ ਹੈ। ਹਾਂ, ਇਹਦਾ ਉੱਥੇ ਨਿਭਾਏ, ਇਹ ਰੱਦ ਨਹੀਂ ਕੀਤਾ ਜਾ ਸਕਦਾ ਇਹਨੂੰ, ਇਹ ਰੱਦੀ ਦੀ ਟੋਕਰੀ 'ਚ ਨਹੀਂ ਜਾਂਦੀ, ਇਹ ਇਹ ਪ੍ਰਮਾਣ ਹੋ ਜਾਂਦੀ ਹੈ।
ਨਿਭੇ ਖੇਪ ਤੁਮਾਰੀ।
ਕਹਿੰਦੇ ਹਾਂ ਚਲੋ ਨਿਭੀ ਤਾਂ ਮਤਲਬ ਮਾੜਾ ਮੋਟਾ ਕਮੀ ਹੋਵੇ ਨਾ, ਮਾੜੀ ਮੋਟੀ, ਚੱਲ ਮਾੜੀ ਮੋਟੀ ਕਮੀ ਕੋਈ ਨਹੀਂ, ਇਹਨੂੰ ਕਰ ਲਾਂਗੇ। ਜਿਵੇਂ ਮਾੜੇ ਮੋਟੇ ਕਦੇ ਸ਼ਲੋਕਾਂ ਦੀ ਕਮੀ ਆ, ਫਿਰ ਕੱਢ ਕੇ ਗਾਹਾਂ ਪ੍ਰਮਾਣ ਕਰ ਲੈ। ਮਾੜੀ ਮੋਟੀ ਜਿਹੜੀ ਕਮੀ ਆ ਉਹ ਤਾਂ ਕਹਿੰਦੇ ਨਿਭ ਸਕਦੀ ਹੈ, ਪਰ ਜ਼ਿਆਦਾ ਕਮੀ ਨਹੀਂ ਨਿਭਦੀ। ਛੋਟੀ ਮੋਟੀ ਗਲਤੀ, ਛੋਟੀ ਮੋਟੀ ਗਲਤੀ ਹੋਵੇ ਕੋਈ ਹਵਾ ਸਮਾਨ ਉਹ
ਕਰੈਕਸ਼ਨ ਦੇ ਚਾਂਸ ਹੋਣ ਮਿਲ ਗਏ ਥੋੜੀ ਬਹੁਤ।
ਹਾਂ ਦੋ ਇੱਕ ਦੋ ਨੰਬਰ ਤਾਂ ਉਹ ਮਿਲ ਜਾਂਦੇ ਨੇ ਗ੍ਰੇਸ ਦੇ,
ਗ੍ਰੇਸ ਗ੍ਰੇਸ
ਉੱਨੀ ਵੀ ਚੱਲ ਜਾਂਦਾ ਹੈ।
ਇਹਨਾਂ ਚੱਲ ਜਾਂਦਾ, ਜ਼ਿਆਦਾ ਨਹੀਂ ਚੱਲਦਾ। ਥੋੜੀ ਬਹੁਤੀ ਹੈ ਨਾ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਨੋ ਐਂਗਲੀ ਭੁੱਲ ਕੀਤੀ ਮਾਫ ਨਹੀਂ ਹੁੰਦੀ, ਹੋ ਜਾਵੇ ਭੁੱਲ।
ਅੰਚਾ ਹੋ ਜਾਂਦਾ।
ਹੋ ਜਵੇ ਭੁੱਲ ਸਲਿੱਪ ਹੋ ਕੇ, ਉਹ ਗੱਲ ਅਲੱਗ, ਉਹਦੀ ਮਾਫੀ ਹੈ। ਹਰਾਮ ਖੋਰੀ ਦੀ ਭੁੱਲ ਨਹੀਂ ਮਾਫ ਹੁੰਦੀ। ਜੇ ਜਾਣ ਕੇ ਕੀਤੀ ਉਹ ਫਿਰ ਨਹੀਂ ਮਾਫ ਹੈ। ਉਹ ਵੀ ਦੇਖ ਲੈਂਦੇ ਨੇ ਵੀ ਕਿਵੇਂ ਹੋਈ ਹੋਈ ਹੈ। ਇਹ ਨਬੀ ਦਾ ਮਤਲਬ ਹੈ।
ਖੇਪ ਖੇਪ
ਖੇਪ ਜਿੰਨਾ ਵੀ ਤੁਹਾਡੇ ਕੋਲ ਸੌਦਾ ਲੈ ਕੇ ਚੱਲੇ ਹੋ, ਖੇਪ ਹੁੰਦੀ ਹੈ ਉਹ ਸਾਰੀ, ਜਿੰਨਾ ਗਿਆਨ ਤੁਹਾਡੇ ਕੋਲ ਹੈ।
ਖੇਪ।
ਉਹ 'ਚ ਕਿਤੇ ਥੋੜੀ ਬਹੁਤੀ ਕਮੀ ਹੋਵੇ ਹੋਵੇ ਗਲਤੀ ਹੋ ਗਈ ਹੋਵੇ, ਉਹ ਤਾਂ ਚਲੋ ਨਿਭ ਜਾਂਦੀ ਹੈ। ਥੋੜੀ ਬਹੁਤੀ ਰਿਆਇਤ ਹੈ ਨੰਬਰ ਦੇ ਵਿੱਚ। ਉਹ ਵੀਹ ਵਿਸੋ ਗੁਰ ਕਾ ਮਨ ਮੰਨੇ ਦੀ ਜਿਹੜੀ ਹੈ, ਗੁਰ ਕਾ ਮਨ ਤਾਂ ਵੀਹ ਵਿਸਵੇਂ ਹੀ ਮੰਨਦਾ ਹੋਵੇ, ਕਿਤੇ ਕੋਈ ਚੂਕ ਹੋ ਜਵੇ ਥੋੜੀ ਬਹੁਤ, ਉਹ ਮਾਫੀ ਹੋ ਜਾਂਦੀ। ਹਾਂਜੀ,
ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੇ ਖੇਪ ਤੁਮਾਰੀ।
ਦਰਗਾਹ ਨਿਭ ਦੇ ਵਿੱਚ ਖੇਪ, ਸੱਚ ਵਪਾਰ ਕਰੋਗੇ ਖੇਪ ਦਰਗਾਹ ਨਿਭ ਜਾਂਦੀ ਹੈ।
ਏਕਾ ਟੇਕ ਰਖੋ ਮਨ ਮਾਹੇ, Nanak ਬਹੁਰ ਨ ਆਵੇ ਜਾਹੀ।
ਇੱਕ ਟੇਕ ਰੱਖੋ ਮਨ ਮਾਹੇ, ਟੇਕ ਇੱਕ ਰੱਖੋ, ਟੇਕ ਇੱਕ ਰੱਖੋ ਚਿੱਤਰ ਮਨ ਦੀ।
Nanak ਬਹੁਰ ਨ ਆਵੇ ਜਾਹੀ।
ਟੇਕ ਕਦੇ ਵੀ ਤ੍ਰਿਕੁਟੀ ਨੂੰ ਨਹੀਂ ਬਣਾਉਣਾ, ਟੇਕ ਕਦੇ ਵੀ ਮਾਇਆ ਨੂੰ ਨਹੀਂ ਬਣਾਉਣਾ, ਸੱਚ ਨੂੰ ਟੇਕ ਬਣਾਓ। ਜੇ ਇੱਕ ਟੇਕ ਆ ਤਾਂ ਸੱਚ ਦੀ ਹੈ, ਇੱਕ ਟੇਕ ਆ ਤਾਂ ਸੱਚ ਦੀ ਹੈ। ਜੇ ਦੋ ਟੇਕਾਂ ਨੇ ਫਿਰ ਨਾਲ ਝੂਠ ਔਰ ਸੱਚ ਦੀ ਟੇਕ। ਕਿਤੇ ਝੂਠ ਦਾ ਵੀ ਸਹਾਰਾ ਹੈ, ਮਾਇਆ ਦਾ ਸਹਾਰਾ ਲੈਣ ਦੀ ਲੋੜ ਨਹੀਂ ਹੈ ਟੇਕ ਦੇ ਵਿੱਚ। ਬਾਹਰਲਾ ਸਰੀਰ ਮਾਇਆ ਦਾ, ਇਹਦਾ ਸਹਾਰਾ ਦੀ ਲੋੜ ਨਹੀਂ ਹੈ, ਇਹ ਸਾਰਾ ਛੱਡਣਾ ਹੀ ਪਊਗਾ। ਜੇ ਮਾਇਆ ਦਾ ਵੀ ਸਹਾਰਾ ਬਾਹਰਲਾ ਵੀ ਛੱਡਿਆ, ਜੇ ਮਾੜੀ ਮੋਟੀ ਲਿਹਾਜ਼ ਰਹੀ ਵੀ ਇਹ ਸਿੱਖ ਹੈ ਸਿੱਖ ਨਹੀਂ ਹੈ, ਫਿਰ ਟੇਕਾਂ ਦੋ ਹੋ ਗਈਆਂ, ਫਿਰ ਟੇਕਾਂ ਦੋ ਹੋ ਗਈਆਂ, ਫਿਰ ਟੇਕ ਇੱਕ ਨਹੀਂ ਰਹਿਣੀ। ਨਾ ਕੋਈ ਵੈਰੀ ਆ ਨਾ ਕੋਈ ਬੇਗਾਨਾ। ਜਿਹੜਾ ਬੇਗਾਨਾ ਜਿੱਥੇ, ਤੇ ਫਿਰ ਉਹ ਆਪਣਾ ਵੀ ਹੈ, ਕੋਈ ਆਪਣਾ ਹੈ ਤਾਂ ਪਰਾਇਆ ਵੀ ਹੈ। ਉਹ ਟੇਕ ਨਹੀਂ ਠੀਕ ਹੈ। ਦੋ ਹੋ ਗਈਆਂ ਟੇਕਾਂ, ਆਪਣਾ ਪਰਾਇਆ ਦੋ ਟੇਕਾਂ ਹੋ ਗਈਆਂ, ਵੈਰੀ ਬੇਗਾਨਾ ਦੋ ਟੇਕਾਂ ਹੋ ਗਈਆਂ। ਚਾਸਾ ਰੱਬ ਜਸ ਦਾ ਫਿਕਰ ਹੈ ਤਾਂ ਦੋ ਟੇਕਾਂ ਹੋ ਗਈਆਂ, ਜੰਮਣ ਮਰਨ ਦਾ ਫਿਕਰ ਹੈ ਦੋ ਟੇਕਾਂ ਹੋ ਗਈਆਂ। ਇੱਕੋ ਰੱਖਣੀ, ਦੋ ਨਹੀਂ ਰੱਖਣੀ। ਹਾਂਜੀ,
ਏਕਾ ਟੇਕ ਰਖੋ ਮਨ ਮਾਹੇ, Nanak ਬਹੁਰ ਨ ਆਵੇ ਜਾਹੀ।
ਤਾਂ ਬਹੁਰ ਆਵਣ ਜਾਣ ਖਤਮ ਹੋ ਜਾ, Nanak ਬਹੁਰ ਨਾ ਆਵੇ ਜਾਣ, ਦੁਬਾਰਾ ਜਨਮ ਕਿਉਂ ਹੋਊ? ਜਾਂ ਟੇਕ ਇੱਕ ਹੈ, ਸਿਰਫ Gurbani ਤੇ ਟੇਕ ਹੈ, ਮਾਇਆ ਤੇ ਟੇਕ ਹੈ ਹੀ ਨਹੀਂ। Guru ਤੇ ਟੇਕ ਰੱਖੋ, ਗੋਲਕ ਤੇ ਨਾ ਰੱਖੋ, ਸਿੱਧੀ ਉਹ ਗੱਲ।
Guru ਤੇ ਟੇਕ ਨਾ ਰੱਖੋ। ਉਹ ਕਹਿੰਦੇ ਨੇ ਗੋਲਕ ਤੇ ਟੇਕ ਨਹੀਂ ਛੱਡ ਸਕਦੇ, Guru ਤੇ ਛੱਡਣਾ ਮੈਂ ਸਰਦਾ। ਉਹਨਾਂ ਦਾ Guru ਤੇ ਟੇਕ ਰੱਖੇ ਤੋਂ ਸਰਦਾ। ਸੰਸਾਰੀਆਂ ਦਾ ਗੋਲਕ ਦੀ ਟੇਕ ਬਿਨਾਂ ਨਹੀਂ ਸਰਦਾ, ਨਿਰਾਕਾਰੀਆਂ ਦਾ Guru ਦੀ ਟੇਕ ਬਿਨਾਂ ਨਹੀਂ ਸਰਦਾ। ਬਸ ਉਹਨਾਂ ਨੇ ਗੋਲਕ ਦੀ ਟੇਕ ਰੱਖਣੀ ਹੈ, ਉਹਨਾਂ ਨੇ Guru ਦੀ ਟੇਕ ਰੱਖਣੀ ਹੈ, ਟੇਕ ਇੱਕੋ ਰਹਿਣੀ ਹੈ। ਪਰ ਉਹ ਦੁਬਿਧਾ ਜਿਹਨੇ ਦੋ ਰੱਖਦੇ ਨੇ। ਗੋਲਕ ਦੀ ਟੇਕ ਵਾਲੇ ਜੇ Guru ਦੀ ਟੇਕ ਦੀ ਨਾਲ ਲੋੜ ਹੁੰਦੀ ਪ੍ਰਕਾਸ਼ ਨਹੀਂ ਸੀ ਕਰਦੇ ਉੱਥੇ। ਉਹ Guru ਦੀ ਟੇਕ ਦੀ ਆੜ ਵਿੱਚ ਗੋਲਕ ਦੀ ਟੇਕ ਆ ਸੱਚ। ਦਿਖਾਵਾ Guru ਦੀ ਟੇਕ ਦਾ, ਟੇਕ ਗੋਲਕ ਦੀ ਹੋਏ। ਆ ਸ਼ਾਤਰ ਬਿਰਤੀ ਹੈ ਉਹਨਾਂ ਦੀ, ਸ਼ਾਤਰਪਣਾ ਕੀਤਾ ਹੋਇਆ, ਪੰਡਤ ਨੇ ਸਿਖਾਏ ਹੋਏ ਨੇ, ਪੰਡਤ ਦੀ ਸਿੱਖਿਆ ਲਈ ਹੋਈ ਹੈ। ਦਿਖਾਵਾ Guru ਦੀ ਟੇਕ ਦਾ, ਸੱਚ ਦੀ ਟੇਕ ਦਾ, ਚੇਟੂ ਅਸਲ ਦੇ ਵਿੱਚ ਗੋਲਕ ਦੀ ਟੇਕ ਹੈ, ਝੂਠ ਦੀ, ਮਾਇਆ ਦੀ। ਮਾਇਆ ਦੀ ਟੇਕ ਮਦਦ ਨਾਲ, ਮਾਇਆ ਦੀ ਸ਼ਕਤੀ ਨਾਲ ਸੱਚ ਨੂੰ ਸਟੈਂਡ ਕਰਨਾ ਚਾਹੁੰਦੇ ਨੇ।
ਮਨ ਹੋਰ ਮੁਖ।
ਉਹ ਸੱਚ ਨੂੰ ਕਿਸੇ ਸ਼ਕਤੀ ਦੀ ਲੋੜ ਹੈ? ਉਹ ਸੱਚ ਦੀ ਸ਼ਕਤੀ ਕਰਕੇ ਤਾਂ ਲੋਕਾਂ ਨੂੰ ਭੁਲੇਖਾ ਪਾਉਣ ਕਰਕੇ ਤਾਂ ਤੁਹਾਡੇ ਕੋਲ ਗੋਲਕ ਆਉਂਦੀ ਆ। ਜਿੱਦਣ ਇਹ ਪਤਾ ਲੱਗ ਗਿਆ ਨਾ ਵੀ ਤੁਹਾਡੇ ਕੋਲ ਸੱਚ ਦੀ ਟੇਕ ਨਹੀਂ, ਗੋਲਕ ਨੇ ਉੱਡ ਜਾਣਾ। ਜਿਵੇਂ ਮੁਸ਼ਕਪੂਰ ਉੱਡ ਜਾਂਦਾ ਨਾ, ਟਿੱਕੀ ਰੱਖ ਦਈਏ, ਪਤਾ ਨਹੀਂ ਕਿੱਥੇ ਚਲੇ ਜਾਂਦਾ, ਕਾਫੂਰ ਹੋ ਜਾਂਦਾ। ਕਾਫੂਰ ਕਹਿੰਦੇ ਉੱਡ ਜਾਣਾ। ਗੈਸ ਆਪੇ ਉੱਡ ਜਾਂਦੀ ਹੈ ਤੇ ਟੂਟੀ ਖੋਲ ਕੇ ਰੱਖ ਦਈਏ, ਐ ਉੱਡ ਜਾਣੀ ਹੈ ਮਾਇਆ। ਇਹ ਸਾਰਾ ਕਾਫੂਰ ਹੋ ਜਾਣਾ ਰੰਗ ਤੁਹਾਡਾ। ਮਾਇਆ ਦਾ ਰੰਗ ਤਾਂ ਫੁੱਲ ਦਾ ਰੰਗ ਹੁੰਦਾ, ਕੁਸੁਮ ਹੁੰਦਾ। ਇਹ ਤਾਂ ਜਦ ਤੁਹਾਡੀ ਖਤਮ ਹੋਈ ਨਾ ਚੜਾਵਾ, ਸ਼ਾਇਦ ਦੋ ਕੁ ਸਾਲ 'ਚ ਹੋ ਜਵੇ, ਕੋ ਇੰਨਾ ਖਤਮ ਹੋ ਜਾਣਾ, ਇੰਨਾ ਘਟ ਜਾਣਾ ਚੜਾਵਾ, ਤੁਸੀਂ ਆਪੇ ਭੱਜ ਜਾਣਾ, ਤੁਹਾਡੇ ਖਰਚੇ ਨਹੀਂ ਪੂਰੇ ਹੋਣੇ। ਖਰਚੇ ਜ਼ਿਆਦਾ ਵਧਾ ਲਏ, ਪੂਰੇ ਨਹੀਂ ਹੋਣੇ।